ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੀ ਪਹਿਰਿਓ, ਜਿਨੀ ਵੇਸੀ ਸੌ ਮਿਲੇ ਸਹੀ ਵੇਸ ਕਰਿਓ।
ਪਹਿਰਿਉ।
ਪਹਿਰਿਓ।
ਹਾਂ, ਪਾੜ ਪਟੋਲਾ ਧਜ ਕਰੀ, ਜਿਹੜਾ ਪੱਟ ਓਲਾ ਹੈ ਨਾ, ਪੱਟ ਓਲਾ, ਪੱਟ ਹੁੰਦਾ ਪੜਦਾ, ਓਲਾ ਕਰਦਾ ਮੇਰੇ ਯਾਰ ਸੱਚ ਯਾਰ ਮੇਰੇ ਵਿੱਚ ਵਿਚਾਲੇ ਜਿਹੜਾ ਭਰਮ ਦਾ ਪਰਦਾ ਹੈ, ਉਹਨੂੰ ਪਾੜਨਾ ਪਹਿਲਾਂ ਤਾਂ। ਉਹ ਝੰਡਾ ਜਿਹੜਾ ਬਣਾਉਣਾ ਧੁਜਾ, ਧਰਮ ਧੁਜਾ, ਉਹ ਝੰਡਾ ਜਿੰਨਾ ਚਿਰ ਭਰਮ ਦਾ ਪਰਦਾ ਨਹੀਂ ਪਾੜਦਾ, ਉਹ ਝੰਡਾ ਉੱਤੇ ਟੰਗਣਾ ਨਿਸ਼ਾਨੀ ਆ ਹੈ ਭਰਮ। ਧਰਮ ਧੁਜਾ ਤੇ ਭਰਮ ਟੰਗਿਆ ਹੋਇਆ ਉੱਤੇ, ਭਰਮ ਉੱਤੇ ਟੰਗਿਆ ਹੋਇਆ, ਅੰਦਰੋਂ ਕੱਢ ਕੇ ਉੱਤੇ ਟੰਗਦਾ ਭਰਮ। ਧਰਮ ਧੁਜਾ ਉਹ ਬਣੀ ਹੈ ਵੀ ਸਾਡਾ ਧਰਮ ਹੈ ਭਰਮ ਦਾ ਨੂੰ ਕੱਢ ਕੇ ਅੰਦਰੋਂ ਬਾਹਰ ਕੱਢ ਸੁੱਟਣ ਵਾਲਾ ਆ। ਮੈਂ ਸਿੱਟਿਆ ਹੋਇਆ ਉੱਤੇ। ਪਾੜ ਪਟੋਲਾ ਧਜ ਕਰੀ, ਅੰਦਰੋਂ ਭਰਮ ਦਾ ਪਰਦਾ ਪਾੜ ਕੇ ਉਹਦਾ ਧਰਮ ਧੁਜਾ ਬਣਾ ਲੈ।
ਕੰਬਲੜੀ ਪਹਿਰਿਉ।
ਯਾਨੀ ਟਾਰਗੇਟ ਕੀ ਹੈ? ਭਰਮ ਦਾ ਨਾਸ਼ ਕਰਨ ਦਾ ਟਾਰਗੇਟ ਹੈ ਸਾਡਾ।
ਪਾੜ ਪਟੋਲਾ।
ਸਾਡਾ ਧਰਮ ਦਾ ਐਂਡ ਕੀ ਹੈ?
ਪੱਟ ਨੂੰ ਪਾੜਨਾ, ਪੜਦੇ ਪਾੜਨੇ।
ਕਿ ਭਰਮ ਦੇ ਪਰਦੇ ਖੋਲਣੇ ਨੇ ਸਾਰੇ, ਪਾੜਨੇ ਨੇ।
ਭਰਮ ਕੇ ਭਰਮੇ ਸਤਿਗੁਰ
ਭਰਮ ਦਾ ਨਾਸ਼ ਕਰਨਾ, ਗੁਰ ਪ੍ਰਸਾਦ ਭਰਮ ਦਾ ਨਾਸ਼। ਇਹ ਭਰਮ ਦਾ ਨਾਸ਼ ਕਰਨਾ, ਇਹ ਭਰਮ ਦਾ ਪਰਦਾ ਹੀ ਪਾੜਨਾ। ਤਜ ਕਰੀ, ਹਾਂ, ਕੰਬਲੀ ਪਹਿਰਿਓ।
ਕੰਬਲੜੀ ਪਹਿਰਿਉ,
ਆ ਜਿਹੜੀ ਕੰਬਲੀ ਮੱਤ ਹੈ ਨਾ, ਇਹ ਧਾਰਨ ਕਰ ਲੋ। ਕੰਬਲਰੀ
ਕੰਬਲੜੀ ਪਹਿਰਿਉ ਜਿਨੀ ਵੇਸੀ ਸੌ ਮਿਲੇ।
ਪਹਿਰਿਓ, ਇਹ ਦੁਨੀਆ ਦੁਨੀਆ ਦੇ ਵਿੱਚ ਇਹ ਮੱਤ ਨੂੰ ਸਾਰਿਆਂ ਨੂੰ ਕਮਲੀ ਮੰਨਦੇ ਨੇ। ਜਿਹੜੇ ਬੱਚੇ ਹੁੰਦੇ ਨੇ ਛੋਟੇ, ਉਹਨਾਂ ਨੂੰ ਅਸੀਂ ਕਮਲੇ ਮੰਨਦੇ ਹਾਂ। ਉਹਨਾਂ ਦੀ ਮੱਤ ਵਧੀਆ ਹੁੰਦੀ ਹੈ ਨਾ, ਤਾਂ ਕਮਲੀ ਹੁੰਦੀ ਹੈ। ਜਿਹੜਾ ਸੱਚੀ ਗੱਲ ਕਰੇ ਨਾ, ਉਹਨੂੰ ਵੀ ਕਮਲਾ ਹੀ ਕਹਿੰਦੇ ਸੰਸਾਰ 'ਚ। ਇਹ ਤਾਂ ਘਰ ਦੀ ਹਰੇਕ ਗੱਲ ਦੱਸ ਦਿੰਦਾ ਕਮਲਾ, ਜਿਹੜੀ ਨਾ ਦੱਸਣ ਵਾਲੀ ਉਹ ਵੀ ਦੱਸ ਦਿੰਦਾ। ਹੁਣ ਇਹਦਾ ਨਾਂ ਦੱਸਣ ਵਾਲੀ ਕੋਈ ਹੈ ਹੀ ਨਹੀਂ, ਸਾਰੀਆਂ ਗੱਲਾਂ ਤਾਂ ਪਰਦੇ ਫੁੱਲ ਜਾਂਦੀ ਹੈ Gurbani. ਕਮਲਰੀ ਪਹਿਰੇ
ਪਹਿਰਿਉ ਜਿਨੀ ਵੇਸੀ
ਇਹੀ ਇਹੀ ਮੇਰੀ ਜਿਹੜੀ ਛੱਡੀ ਹੋਈ ਚੀਜ਼ ਹੈ ਨਾ, ਉਹ ਪਹਿਨਣੀ ਹੈ। ਹਾਂ,
ਜਿਨੀ ਵੇਸੀ ਸੌ ਮਿਲੇ ਸਹੀ ਵੇਸ ਕਰਿਓ।
ਉੱਪਰ ਆਇਆ ਸੀ, ਉੱਪਰ ਆਇਆ ਸੀਗਾ,
ਪਾੜ ਪਟੋਲਾ
ਉੱਪਰ ਆਇਆ ਸੀ ਬਣ ਕੰਬਿਆ
ਹੂੰ
ਹੂੰ
ਰੁੱਤ ਫਿਰੀ।
ਰੁੱਤ ਫਿਰੀ ਬਣ ਕੰਬਿਆ।
ਬਣ ਕੰਬਿਆ।
ਇਹ ਮੈਂ ਕੰਬਲੀ ਤਾਂ ਲਈ ਹੈ, ਕਾਂਬੇ ਤੋਂ ਡਰਦੇ ਨੇ,
ਹੂੰ ਕੰਬਲੀ ਪਹਿਰਿਉ।
ਮੇਰੇ ਤੇ ਨਹੀਂ ਅਸਰ ਹੁੰਦਾ ਉਹਨਾਂ ਗੱਲਾਂ ਦਾ। ਜਿਹਦਾ ਕੰਬਲੀ ਲਈ ਹੈ ਉਹਨੂੰ ਠੰਡ ਲੱਗਦੀ।
ਹੂੰ
ਉਹਨੇ ਠੰਡ ਪੈਦਾ ਕੀਤੀ ਹੈ ਨਾ, ਭੈ ਪੈਦਾ ਕੀਤੀ ਹੈ, ਮੈਨੂੰ ਨਹੀਂ ਭੈ ਲੱਗਦੀ। ਤੂੰ ਭਰਮ ਚੋਂ ਪਾੜ ਲਿਆ, ਭਰਮ ਤੋਂ ਭੈ ਪੈਦਾ ਹੁੰਦੀ ਹੈ। ਮੈਂ ਪਟੋਲਾ ਪਾੜਿਆ ਹੋਇਆ, ਕੰਬਲੀ ਪੈਣੀ ਹੋਈ ਹੈ, ਮੈਨੂੰ ਠੰਡ ਨਹੀਂ ਲੱਗਦੀ।
ਇਹ ਧੁਜ ਕਰ ਹਾਂ, ਜਿਨੀ ਵੇਸੀ ਸੌ ਮਿਲੇ ਸਹੀ ਵੇਸ ਕਰੂੰ।
ਉਹ ਸ਼ਲੋਕ ਨੂੰ ਕਿਸ ਤਰੀਕੇ ਨਾਲ ਬਚਾਏ? ਪਹਿਲੇ ਸ਼ਲੋਕ ਤੋਂ ਰੁੱਤ ਫਿਰੀ ਬਣ ਕੰਬੇ ਤੋਂ ਮੇਰਾ ਬਚਾਅ ਕਿਵੇਂ ਹੋਇਆ, ਜਿਨ੍ਹਾਂ ਦਾ ਬਚਾਅ ਹੋਇਆ ਉਹਨਾਂ ਦਾ ਕਿਵੇਂ ਹੋਇਆ, ਅਗਲੇ ਸ਼ਲੋਕ ਜੇ ਦੱਸਿਆ ਨਹੀਂ ਜੇ ਤੇ ਉਹਦਾ ਸਿਆਪਾ ਖੜਾ ਕਰਤਾ ਉਹਨਾਂ ਦਾ।
ਕੰਬਲੜੀ
ਹੂੰ
ਕੰਬਲੜੀ ਪੈ ਪਹਿਰ ਲਈ।
ਉਹਨੇ ਤਾਂ ਇੱਕ ਗੱਲ ਭੈ ਪੈਦਾ ਕਰਤੀ, ਇਲਾਜ ਦੱਸਿਆ ਹੀ ਨਹੀਂ।
ਪਾੜ ਪਟੋਲਾ ਬਈ।
ਫਿਰ ਇਲਾਜ ਤੱਕ ਦੱਸਿਆ ਹੀ ਨਹੀਂ। ਜੇ ਇਲਾਜ ਨਹੀਂ ਦੱਸਿਆ ਫਿਰ Gurbani ਕਾਹਦੀ ਹੋਈ ਲਿਖੀ? ਫਿਰ ਤਾਂ ਛੱਡ ਕੇ ਚਲਿਆ ਗਿਆ ਉਹਨੂੰ ਭੈ ਨੂੰ ਉੱਥੇ। ਉਹ ਜਿਹੜੀ ਭੈ ਪੈਦਾ ਹੋਈ ਹੈ ਨਾ, ਉਹ ਪਿਛਲੇ ਸ਼ਲੋਕ 'ਚ ਰੁੱਤ ਫਿਰੀ ਬਣ ਕੰਬਿਆ, ਉਹਦਾ ਤੋੜ ਹੈ ਸ਼ਲੋਕ। ਸ਼ਲੋਕ ਦਾ ਕਾਰਨ ਕੀ ਹੈ, ਕਿਉਂ ਲਿਖਿਆ ਗਿਆ, ਬੈਕਗ੍ਰਾਉਂਡ ਕੀ ਹੈ? ਇੱਕ ਪਾਸੇ ਤਾਂ ਬਣ ਕੰਬਿਆ, ਕਾਂਬਾ ਲੱਗੇ, ਰੁੱਤ ਫਿਰੀ ਹੈ, ਪੱਤੇ ਝੜਦੇ ਨੇ, ਮੈਂ ਤਾਂ ਲੋਈ ਲੈ ਲਈ ਕੰਬਲੀ।
ਹੂੰ ਪੱਤੇ ਝੜਨ
ਅੱਜਾ ਪਾਲਾ ਉਹ ਲੋਈਆਂ ਕੱਢਦੇ ਨਹੀਂ, ਕਿਉਂ ਕੱਢਦੇ ਹੋ? ਪਾਲੇ ਤੋਂ ਬਚਣ ਖਾਤਰ ਕੱਢਦੇ ਨੇ। ਉਹਨੇ ਕੱਢ ਲਈ ਆਪਣੀ ਲੋਈ, ਉਹਦੇ ਕੋਲ ਸੀਗੀ ਕੰਬਲੀ, ਉਹਨੇ Gurmat ਲੈ ਲਈ ਕੰਬਲੀ। ਲੋਕ ਚਾਹੇ ਉਹਨੂੰ ਕੰਬਲੀ ਕਦੇ ਕਾਲੀ ਹੁੰਦੀ ਹੈ, ਕੰਬਲੀ ਚਿੱਟੀ ਵੀ ਹੁੰਦੀ ਹੈ, ਕੰਬਲੀ ਕਾਲੀ ਨਹੀਂ ਹੁੰਦੀ। ਜੇ ਕੋਈ ਕਹੇ ਕੰਬਲੀ ਕਾਲੀ ਹੁੰਦੀ ਹੈ, ਕੰਬਲੀ ਉਹ ਹੁੰਦੀ ਹੈ ਜਿਹੜੀ ਠੰਡ ਨਾ ਲੱਗਣ ਦੇਵੇ। ਕਾਲੀ ਕੰਬਲੀ ਨਾਲ ਕਾਲੀ ਆਇਆ ਹੋਇਆ ਫਿਰ ਉੱਥੇ, ਜੇ ਉੱਤੇ ਕਾਲੀ ਆਇਆ ਹੋਇਆ ਨਾਲ, ਜੇ ਕੰਬਲੀ ਦੇ ਨਾਲ ਕਾਲੀ ਆਇਆ ਉਹ ਰੰਗ ਅਲੱਗ ਗੱਲ ਹੈ। ਧੋਤੇ ਹੋਏ ਨਾ ਸੇਤ,
ਹੂੰ
ਕਾਲੀ ਕੰਬਲੀ ਧੋਤੀ ਹੋਏ ਨਾ,
ਸਖਤ ਕਾਲੀ ਕੰਬਲੀ। ਸਾਖਤ ਕਾਲੀ ਕੰਬਲੀ।
ਹਾਂ ਸਾਖਤ ਕਾਲੀ ਕੰਬਲੀ, ਕਾਲੀ ਆਇਆ ਨਾਲ, ਫੇਰ ਕੰਬਲੀ ਦਾ ਕਾਲੀ ਕਾਹਤੇ ਆਇਆ ਫਿਰ?
ਸਾਕਤ ਕਾਲੀ ਕੰਮ
ਇਹਨਾਂ ਕੰਬਲੀ ਹੈ, ਮੱਤ ਉਹਦੇ ਕੋਲ ਵੀ ਹੈ ਪਰ ਕਾਲੀ ਹੈ।
ਕੰਬਲੀ
ਉਹਦੇ ਵਾਲੀ ਮੱਤ ਕਾਲੀ ਹੈ, ਇਹ ਮੱਤ ਦੂਈ ਹੈ, ਕੰਬਲੀ ਉਹਦੇ ਕੋਲ ਵੀ ਹੈ।
ਕਾਲੀ ਹੈ ਇਹ ਮਤ, ਇਹ ਕੱਲੀ ਕੰਬਲੀ ਹੈ।
ਉਹ ਅਗਿਆਨਤਾ ਨਾਲ ਨਹੀਂ ਡਰਦਾ, ਇਹ ਗਿਆਨ ਨਾਲ ਨਹੀਂ ਡਰਦਾ।
ਉਹਦੇ ਕੋਲ ਮਨ ਮਤ ਹੈ, ਇਹਦੇ ਕੋਲ Gurmat ਹੈ।
ਸਾਖਤ ਸਾਖਤ ਨੇ ਲਾਪਰਵਾਹੀ ਕੀਤੀ ਹੋਈ ਹੈ ਨਾ,
ਹੁਕਮ ਦੀ ਇਹ ਗਿਆਨ ਦੀ ਕਮੀ ਹੈ।
ਉਹ ਪਰਵਾਹ ਨਹੀਂ ਕਰਦਾ। ਇੱਕ ਫਿਰ ਹੈ ਬੇਪਰਵਾਹ, ਉਹਦੇ ਬੇਪਰਵਾਹ ਨੇ, ਉਹ ਅਗਿਆਨਤਾ ਨਾਲ ਨੇ।
ਹਾਂ ਹੈ ਤਾਂ ਉਹ ਵੀ ਨਿਰਭੈ ਹੈ, ਬੇਪਰਵਾਹੀ ਤਾਂ
ਹਾਂ ਹੈ ਉਹ ਵੀ ਨਿਰਭੈ, ਉਹ ਅਗਿਆਨਤਾ ਨਾਲ ਨੇ, ਗਿਆਨ ਨਾਲ। ਇਹਦੀ ਕੰਬਲੀ ਚਿੱਟੀ ਹੈ, ਉਹਦੀ ਕੰਬਲੀ ਕਾਲੀ ਹੈ।
ਕਾਲੀ ਹੈ।
ਜੇ ਹੁਣ ਕੰਬਲੀ ਨੂੰ ਕਾਲੀ ਉਹ ਮੰਨੋਗੇ ਤੁਸੀਂ, ਤੇ ਸਾਨੂੰ ਤਾਂ ਕੰਬਲੀਆਂ ਮਿਲਦੀਆਂ ਨੇ ਬਾਹਰ ਚਿੱਟੀਆਂ। ਕਾਲੀਆਂ ਦਾ ਜ਼ਿਆਦਾ ਸੰਤ ਲੈਂਦੇ ਨੇ ਕੰਬਲੀਆਂ, ਕਿ ਉਹਨਾਂ ਨੂੰ ਕਾਲੀਆਂ ਚਾਹੀਦੀਆਂ ਨੇ। ਹਾਂਜੀ,
ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਉ, ਜਿਨੀ ਜਿਨੀ ਵੇਸੀ ਸੌ ਮਿਲੇ ਸਹੀ ਵੇਸ ਕਰਿਉ।
ਕੰਬਲ ਲਈ ਪੈ ਰਹੇ ਹੋ ਆਦੇ ਸੌ ਮਿਲੇ, ਸੌ ਤਾਂ ਹੀ ਮਿਲੂਗਾ ਜੇ ਚਿੱਟੀ ਕੰਬਲੀ ਹੋ।
ਚਿੱਟੀ ਕੰਬਲੀ ਹੋ ਇਹਨੇ ਵੇਚੀ ਸੋ
ਜਿਹਦੀ ਬੇਇੱਜ਼ਤੀ ਸੌ ਮਿਲੇ, ਇਹ ਬੇਸ ਨਾ ਮਿਲਦਾ ਸੌ ਚਿੱਟੀ ਕੰਬਲੀ ਵਾਲੇ ਨੂੰ, ਕਾਲੀ ਵਾਲੇ ਨੂੰ ਨਹੀਂ ਮਿਲਦਾ।
ਸਹੀ ਵੇਸ ਕਰਿਉ।
ਸਹੀ ਵੇਸ ਕਰ।
ਹਾਂ, ਕਾਲੀ ਕੰਬਲੀ ਦਾ ਪਾੜੀ ਹੈ ਉਹ ਜਿਹੜਾ ਸੀ ਪੜਦਾ,
ਮਹੱਲਾ ਤੀਜਾ।
ਪਾੜ ਪਟੋਲਾ ਸੀਗਾ,
ਉਹ ਕਾਲੀ ਕੰਬਲੀ ਸੀ। ਜਿਹੜੀ ਪਾੜ ਪਟੋਲਾ ਜਿਹੜਾ ਪਾੜਿਆ ਉਹ ਕਾਲੀ
ਉਧਰ ਵੀ।
ਪਾੜਿਆ ਕਾਲੀ ਕੰਬਲੀ ਸੀ।
ਕੰਬਲੀ ਸੀ, ਉਹੀ ਮਿਲੀ ਹੈ। ਧਜ ਕਰੀ ਉਹਦਾ ਲੀਰ, ਉਹ ਕਾਲੀ ਕੰਬਲੀ ਦੀ ਲੀਰ ਤੇ ਝੰਡੇ ਤੇ ਬੰਨੀ ਹੋਈ ਹੈ। ਸੰਤਾਂ ਦੀ ਕੰਬਲੀ ਪਾੜ ਕੇ ਤਾਂ ਝੰਡਾ ਬਣਾਇਆ, ਸਮਝੇ ਨਹੀਂ? ਚਿੱਟੀ ਪਹਿਨੀ ਹੈ ਵੀ ਇਹ ਪਹਿਨਿਆ ਕਰੋ, ਕਾਲੀ ਨਹੀਂ ਪਹਿਨੀ ਦੀ ਹੁੰਦੀ, ਕਾਲੀ ਭਰਮ ਪੈਦਾ ਕਰਦੀ ਹੈ। ਹਾਂਜੀ।